ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel A to Z Old Car Bazaar ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਡੇਲੀ ਵਿੱਚ ਸੈਕਿੰਡ ਹੈਂਡ ਗੱਡੀਆਂ ਦੀ ਐਡ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਜੇਕਰ ਤੁਸੀਂ ਵੀ ਆਪਣੀ ਪੁਰਾਣੀ ਗੱਡੀ ਸੇਲ ਕਰਨਾ ਚਾਹੁੰਦੇ ਹੋ, ਬਿਲਕੁਲ ਫ੍ਰੀ ਦੇ ਵਿੱਚ ਐਡ ਲਗਵਾਉਣਾ ਚਾਹੁੰਦੇ ਹੋ, ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਓ ਜੀ, ਚੁਰਾਨਵੇਂ ਇੱਕ ਉਨਾਸੀ ਇੱਕ ਤਿੰਨ ਦੋ ਉਣੰਜਾ। ਇਸ WhatsApp number ਤੇ ਆਪਣੀ ਗੱਡੀ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਵੀਡੀਓ ਬਣਾ ਕੇ ਤੇ ਡਿਟੇਲ ਸੈਂਡ ਕਰ ਦਿਓ। ਆਉਣ ਵਾਲੀ ਵੀਡੀਓ ਦੇ ਵਿੱਚ ਬਿਲਕੁਲ ਫ੍ਰੀ ਵਿੱਚ ਤੁਹਾਡੀ ਗੱਡੀ ਦੀ ਐਡ ਲੱਗ ਜਾਵੇਗੀ। ਚੈਨਲ ਨੂੰ ਸਾਰੇ ਜਣੇ subscribe ਜ਼ਰੂਰ ਕਰ ਦਿਓ, ਬੈਲ ਆਈਕਨ ਨੂੰ ਦਬਾ ਕੇ ਆਲ ਤੇ ਕਲਿੱਕ ਕਰ ਲਓ, ਤਾਂ ਜੋ ਹਰੇਕ ਵੀਡੀਓ ਅਪਲੋਡ ਹੋਣ ਤੇ ਤੁਹਾਡੇ ਕੋਲ ਪਹਿਲਾਂ ਨੋਟੀਫਿਕੇਸ਼ਨ ਪਹੁੰਚੇ, ਤੁਸੀਂ ਵੀਡੀਓ ਪਹਿਲਾਂ ਵੇਖ ਕੇ ਗੱਡੀ ਪਰਚੇਜ ਕਰ ਸਕੋ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ, ਤਦ ਤੱਕ ਸਤਿ ਸ੍ਰੀ ਅਕਾਲ। ਅੱਜ ਤੋਂ
ਅੱਜ ਤੁਹਾਡੇ ਵਾਸਤੇ ਪਹਿਲੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ, ਹੁੰਡਈ ਵਾਲਿਆਂ ਦੀ ਆਈ ਟਵੰਟੀ ਕਾਰ ਹੈ ਜੀ। ਗੱਡੀ ਦਾ ਮਾਡਲ ਹੈ ਜੀ ਦੋ ਹਜ਼ਾਰ ਨੌਂ, ਏਰੀਆ ਮਾਨਸਾ ਜੀ। ਬਹੁਤ ਵਧੀਆ ਕੰਡੀਸ਼ਨ ਦੀ ਕਾਰ ਪਹੁੰਚੀ ਹੈ ਜੀ। ਵਾਈਟ ਕਲਰ ਦੀ ਕਾਰ ਹੈ ਜੀ। ਏਸੀ, ਹੀਟਰ, ਇੰਜਨ ਗੇਅਰ ਬਿਲਕੁਲ ਓਕੇ ਹੈ ਜੀ। ਟਾਇਰ ਟੱਪਾ ਅੱਸੀ ਪਰਸੈਂਟ ਜੀ। ਅਲਾਏ ਲੱਗੇ ਹੋਏ ਨੇ ਜੀ। ਨੰਬਰ ਪਲੇਟਾਂ ਹਰਿਆਣਾ ਗੱਡੀ ਹੈ ਜੀ ਤੇ ਚਲਾਵੇ ਦੀ ਸੋਹਣੀ ਹੈ, ਰੰਗ ਪੇਂਟ ਦੀ ਓਰੀਜਨਲ ਹੈ ਜੀ। ਕਿਸੇ ਵੀ ਚੀਜ਼ ਦੀ ਕੋਈ ਕਮੀ ਪੇਸ਼ੀ ਨਹੀਂ ਕਾਰ ਦੇ ਵਿੱਚ। ਦੋ ਹਜ਼ਾਰ ਚੌਵੀ ਤੱਕ ਗੱਡੀ ਦੀ ਪਾਸਿੰਗ ਹੈ ਜੀ। ਪਾਵਰ ਸਟੀਅਰਿੰਗ ਹੈ, ਪਾਵਰ ਵਿੰਡੋ ਹੈ ਜੀ। ਡਿਮਾਂਡ ਕੀਤੀ ਹੈ ਮਾਲਕਾਂ ਨੇ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਤੇ ਕੋਈ ਵੀ ਵੀਰ ਭਰਾ ਗੱਡੀ ਲੈਣਾ ਚਾਹੁੰਦਾ ਹੈ, ਸਕਰੀਨ ਤੇ ਮਾਲਕਾਂ ਦਾ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਓ, ਇਕਿਆਸੀ ਚਾਰ ਸੌ ਅਠਾਹਠ ਤੇਰਾਂ ਤਿੰਨ ਸੌ ਪਚੱਤਰ। ਇਸ ਨੰਬਰ ਤੇ ਸਿੱਧੀ ਤੁਸੀਂ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਗੱਡੀ ਪਰਚੇਜ ਕਰ ਸਕਦੇ ਹੋ, ਕੋਈ ਵੀ ਗੱਡੀ ਬਾਰੇ ਜਾਣਕਾਰੀ ਲੈ ਸਕਦੇ ਹੋ ਜੀ। ਅੱਜ ਦੀ ਦੂਸਰੀ ਗੱਡੀ ਤੁਹਾਡੇ ਵਾਸਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ, ਬਲੈਨੋ ਗੱਡੀ ਲੈ ਕੇ ਪਹੁੰਚੇ ਹਾਂ ਜੀ ਮਰੂਤੀ ਸੁਜ਼ੂਕੀ ਵਾਲਿਆਂ ਦੀ। ਗੱਡੀ ਦਾ ਮਾਡਲ ਹੈ ਜੀ ਦੋ ਹਜ਼ਾਰ ਵੀਹ, ਪੈਟਰੋਲ ਦੇ ਵਿੱਚ, ਆਲ ਓਰੀਜਨਲ ਕਾਰ ਹੈ ਜੀ। ਉੱਚੇ ਮਾਡਲ ਦੀ ਸੋਹਣੀ ਕਾਰ ਹੈ। ਏਰੀਆ ਜੀ ਮੋਗਾ, ਫਸਟ ਓਨਰ ਦੀ ਕਾਰ ਹੈ। ਸੈਂਤੀ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੋਈ ਹੈ ਜੀ। ਏਸੀ, ਹੀਟਰ, ਇੰਜਨ ਗੇਅਰ ਬਿਲਕੁਲ ਓਕੇ ਹੈ ਜੀ। ਅਲਾਏ ਲੱਗੇ ਹੋਏ ਨੇ ਜੀ। ਸ਼ੋਰੂਮ ਕੰਡੀਸ਼ਨ ਹੈ ਬਿਲਕੁਲ, ਚਲਾਵੇ ਦੀ ਸੋਹਣੀ ਹੈ। Power steering, power window car ਹੈ, ਕੋਈ ਵੀ ਕਮੀ ਨਹੀਂ ਕਾਰ ਦੇ ਵਿੱਚ। ਤੇ ਕੋਈ ਵੀ ਵੀਰ ਭਰਾ ਗੱਡੀ ਲੈਣਾ ਚਾਹੁੰਦਾ ਜੀ, ਗੱਡੀ ਦੀ ਡਿਮਾਂਡ ਕੀਤੀ ਹੈ ਮਾਲਕਾਂ ਨੇ ਛੇ ਲੱਖ ਨੱਬੇ ਹਜ਼ਾਰ ਰੁਪਈਆ। ਸਕਰੀਨ ਤੇ ਮਾਲਕਾਂ ਦਾ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਓ ਜੀ, ਬਿਆਸੀ ਅੱਠ ਸੌ ਅਠਾਸੀ ਛਿਆਨਵੇਂ ਇੱਕ ਸੌ ਬਾਨਵੇਂ। ਇਸ ਨੰਬਰ ਤੇ ਸਿੱਧੀ ਤੁਸੀਂ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਗੱਡੀ ਪਰਚੇਜ ਕਰ ਸਕਦੇ ਹੋ ਜੀ।
ਅੱਜ ਦੀ ਤੀਸਰੇ ਨੰਬਰ ਤੇ ਤੁਹਾਡੇ ਵਾਸਤੇ ਆਪਾਂ ਲੈ ਕੇ ਪਹੁੰਚੇ ਜੀ ਮੋਟਰਸਾਈਕਲ। ਮਾਡਲ ਹੈ ਜੀ ਮੋਟਰਸਾਈਕਲ ਦਾ ਦੋ ਹਜ਼ਾਰ ਤੇਰਾਂ, ਪਲੈਟੀਨਮ, ਜਿਹਨੂੰ ਆਪਾਂ ਪਲੈਟੀਨਾ ਕਹਿੰਦੇ ਆ ਜੀ। ਦੋ ਹਜ਼ਾਰ ਤੇਰਾਂ ਮਾਡਲ, ਪੰਜਾਬ ਨੰਬਰ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਜੀ। ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਹੈ ਜੀ ਮੋਟਰਸਾਈਕਲ, ਟਾਇਰ ਟੱਪਾ ਵੀ ਬਿਲਕੁਲ ਓਕੇ ਹੈ। ਬਾਕੀ ਡਿਮਾਂਡ ਕੀਤੀ ਹੈ ਮਾਲਕਾਂ ਨੇ ਮੋਟਰਸਾਈਕਲ ਦੀ ਤੇਤੀ ਹਜ਼ਾਰ ਰੁਪਈਆ। ਤੇ ਕੋਈ ਵੀ ਲੈਣਾ ਚਾਹੁੰਦਾ ਜੀ, ਮਾਲਕ ਵੀਰਾਂ ਦੇ ਨਾਲ ਸਿੱਧਾ ਗੱਲ ਕਰ ਸਕਦੇ ਹੋ। ਬਰਨਾਲਾ ਏਰੀਆ ਮਾਲਕਾਂ ਦਾ, ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਓ ਜੀ, ਛਿਹੱਤਰ ਪੰਜ ਸੌ ਉਨਾਸੀ ਤੇਤੀ ਸੱਤ ਸੌ ਅੱਸੀ। ਇਸ ਨੰਬਰ ਤੇ ਸਿੱਧੀ ਤੁਸੀਂ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਗੱਡੀ ਪਰਚੇਜ ਕਰ ਸਕਦੇ ਹੋ। ਤੇ ਮਾਲਕਾਂ ਨੇ ਇਹ ਵੀ ਕਿਹਾ ਸੀ ਵੀ ਮੌਕੇ ਤੇ ਵੀ ਮਾਣ ਤਾਨ ਪੂਰਾ ਕਰ ਦਿੱਤਾ ਜਾਏਗਾ ਜੀ। ਚੌਥੇ ਨੰਬਰ ਤੇ ਤੁਹਾਡੇ ਵਾਸਤੇ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ B M W three series। ਇਹ ਗੱਡੀ ਪਹੁੰਚੀ ਹੈ ਜੀ ਆਪਣੇ ਕੋਲ। ਮਾਡਲ ਹੈ ਦੋ ਹਜ਼ਾਰ ਅੱਠ, ਐਡਰੈਸ ਹੈ ਜੀ ਅੰਮ੍ਰਿਤਸਰ, ਕੈਥ ਨੰਗਲ ਵਿਲੇਜ ਹੈ ਜੀ ਤੇ ਸੈਕਿੰਡ ਓਨਰ ਹੈ ਗੱਡੀ ਦਾ। ਪੰਜਾਬ ਨੰਬਰ ਦੀ ਕਾਰ ਹੈ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ। ਗੱਡੀ ਦੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ, ਅਲਾਏ ਲੱਗੇ ਹੋਏ ਨੇ ਜੀ। ਏਸੀ, ਹੀਟਰ, ਇੰਜਨ ਗੇਅਰ ਬਿਲਕੁਲ ਓਕੇ ਹੈ ਜੀ। ਚਲਾਵੇ ਦੀ ਸੋਹਣੀ ਹੈ, ਰੰਗ ਪੇਂਟ ਦੀ ਓਰੀਜਨਲ ਹੈ, ਬਲੈਕ ਰੰਗ ਦੀ ਕਾਰ ਹੈ ਜੀ। ਤੇ ਕੋਈ ਵੀ ਵੀਰ ਭਰਾ ਲੈਣਾ ਚਾਹੁੰਦਾ ਹੈ, ਮਾਲਕਾਂ ਨੇ ਡਿਮਾਂਡ ਕੀਤੀ ਹੈ ਚਾਰ ਲੱਖ ਪੰਜਾਹ ਹਜ਼ਾਰ ਰੁਪਈਆ। ਬਾਕੀ ਗੱਡੀ ਬਹੁਤ ਸੋਹਣੀ ਹੈ ਜੀ, ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਹੈ। ਚਲਾਵੇ ਦੀ, ਰੰਗ ਪੇਂਟ ਪੱਖੋਂ, ਲੈਦਰ ਦੀਆਂ ਸੀਟ ਕਵਰ ਲੱਗੀਆਂ ਹੋਈਆਂ ਨੇ ਜੀ। ਪਾਵਰ ਸਟੀਅਰਿੰਗ ਹੈ, ਪਾਵਰ ਵਿੰਡੋ ਹੈ। ਤੇ ਜੇ ਕੋਈ ਵੀਰ ਭਰਾ ਇਹ ਗੱਡੀ ਲੈਣਾ ਚਾਹੁੰਦਾ ਹੈ ਤੇ ਮਾਲਕਾਂ ਦਾ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਓ, ਉਨਾਸੀ ਸੱਤ ਸੌ ਸੈਂਤੀ ਉਨਤਾਲੀ ਨੌਂ ਸੌ ਛੱਬੀ। ਇਸ ਨੰਬਰ ਤੇ ਸਿੱਧੀ ਤੁਸੀਂ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਇਹ ਗੱਡੀ ਪਰਚੇਜ ਕਰ ਸਕਦੇ ਹੋ ਜੀ। ਪੰਜਵੇਂ ਨੰਬਰ ਤੇ ਤੁਹਾਡੇ ਵਾਸਤੇ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ ਸਕੋਰਪੀਓ ਟੌਪ ਮਾਡਲ। ਮਾਡਲ ਹੈ ਗੱਡੀ ਦਾ ਦੋ ਹਜ਼ਾਰ ਚੌਦਾਂ, ਹਰਿਆਣਾ ਨੰਬਰ ਹੈ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ, ਐਨਓਸੀ ਮਿਲ ਜੂਗੀ ਜੀ। ਸੈਕਿੰਡ ਓਨਰ ਦੀ ਕਾਰ ਹੈ ਜੀ, ਆਲ ਡਾਕੂਮੈਂਟ ਕੰਪਲੀਟ ਨੇ। ਗੱਡੀ ਪਹੁੰਚੀ ਹੈ ਬਰਨਾਲਾ ਏਰੀਏ ਤੋਂ। ਏਸੀ, ਹੀਟਰ, ਇੰਜਨ ਗੇਅਰ ਬਿਲਕੁਲ ਓਕੇ ਹੈ। ਚਲਾਵੇ ਦੀ ਸੋਹਣੀ ਹੈ, ਰੰਗ ਪੇਂਟ ਦੀ ਓਰੀਜਨਲ ਹੈ, ਪਾਵਰ ਸਟੀਅਰਿੰਗ ਹੈ, ਪਾਵਰ ਵਿੰਡੋ ਹੈ, ਲੈਦਰ ਦੀਆਂ ਸੀਟ ਕਵਰ ਲੱਗੀਆਂ ਹੋਈਆਂ ਨੇ ਤੇ ਸਾਰੀਆਂ ਗੱਡੀਆਂ ਦੀ ਪਾਸਿੰਗ ਆਪਾਂ ਨੂੰ ਮਿਲ ਜੂਗੀ। ਤੇ ਵੀਡੀਓ ਵੀ ਮਾਲਕਾਂ ਨੇ ਭੇਜੀ ਹੈ, ਤੁਸੀਂ ਅੰਦਰੋਂ ਬਾਹਰੋਂ ਸਾਰਾ ਇੰਟੀਰੀਅਰ ਵੇਖ ਸਕਦੇ ਹੋ ਕਿੱਦਾਂ ਦੀ ਕੰਡੀਸ਼ਨ ਹੈ ਜੀ। ਤੇ ਡਿਮਾਂਡ ਕੀਤੀ ਹੈ ਮਾਲਕਾਂ ਨੇ ਗੱਡੀ ਦੀ ਪੰਜ ਲੱਖ ਪੈਂਹਠ ਹਜ਼ਾਰ ਰੁਪਈਆ। ਕੋਈ ਵੀ ਵੀਰ ਭਰਾ ਗੱਡੀ ਲੈਣਾ ਚਾਹੁੰਦਾ ਹੈ, ਸਕਰੀਨ ਤੇ ਮਾਲਕਾਂ ਦਾ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਿਓ, ਅਠਾਨਵੇਂ ਸੱਤ ਸੌ ਸਤਾਹਠ ਜ਼ੀਰੋ ਇਕਹੱਤਰ ਪੱਚੀ। ਇਸ ਨੰਬਰ ਤੇ ਸਿੱਧੀ ਤੁਸੀਂ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਗੱਡੀ ਪਰਚੇਜ ਕਰ ਸਕਦੇ ਹੋ ਜੀ। ਅੱਜ ਦੀ ਛੇਵੇਂ ਨੰਬਰ ਤੇ ਤੁਹਾਡੇ ਵਾਸਤੇ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ ਹੰਡਾਈ ਵਾਲਿਆਂ ਦੀ Honda City V X ਦੋ ਹਜ਼ਾਰ ਚੌਦਾਂ ਮਾਡਲ, ਚਿੱਟੇ ਰੰਗ ਦੀ, ਵਾਈਟ ਕਲਰ ਦੀ ਕਾਰ, ਫਸਟ ਓਨਰ ਹੈ, ਸਤਾਹਠ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੋਈ ਹੈ, ਸੱਠ ਪਰਸੈਂਟ ਟਾਇਰ ਨੇ ਜੀ। ਏਰੀਆ ਸੰਗਰੂਰ। ਪਾਵਰ ਸਟੀਅਰਿੰਗ ਹੈ, ਪਾਵਰ ਵਿੰਡੋ ਹੈ ਜੀ। ਅਲਾਏ ਗੱਡੀ ਨੂੰ ਲੱਗੇ ਹੋਏ ਨੇ ਜੀ। ਟੱਚ ਸਕਰੀਨ ਲੱਗੀ ਹੋਈ ਹੈ, ਲੈਦਰ ਦੀਆਂ ਸੀਟ ਕਵਰ ਲੱਗੀਆਂ ਹੋਈਆਂ ਨੇ। ਇੰਟੀਰੀਅਰ ਬਹੁਤ ਵਧੀਆ ਜੀ। ਏਸੀ, ਹੀਟਰ, ਇੰਜਨ ਗੇਅਰ ਬਿਲਕੁਲ ਓਕੇ ਹੈ ਜੀ। ਚਲਾਵੇ ਦੀ ਸੋਹਣੀ ਹੈ, ਰੰਗ ਪੇਂਟ ਦੀ ਓਰੀਜਨਲ ਹੈ, ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਹੈ ਕਾਰ ਦੇ ਵਿੱਚ। ਪੰਜਾਬ ਨੰਬਰ ਹੈ ਤੇ ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ। ਡਿਮਾਂਡ ਕੀਤੀ ਹੈ ਮਾਲਕਾਂ ਨੇ ਪੰਜ ਲੱਖ ਪੱਚੀ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਵੀ ਮਾਣ ਤਾਣ ਕਰ ਦਿੱਤਾ ਜਾਏਗਾ। ਕੋਈ ਵੀ ਵੀਰ ਭਰਾ ਗੱਡੀ ਲੈਣਾ ਚਾਹੁੰਦਾ, ਸਕਰੀਨ ਤੇ ਮਾਲਕ ਵੀਰਾਂ ਦਾ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਓ, ਇਕਾਨਵੇਂ ਇੱਕ ਸੌ ਛਪੰਜਾ ਛੱਤੀ ਜ਼ੀਰੋ ਤੇਤੀ। ਇਸ ਨੰਬਰ ਤੇ ਸਿੱਧੀ ਤੁਸੀਂ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਗੱਡੀ ਪਰਚੇਜ ਕਰ ਸਕਦੇ ਹੋ ਜੀ, ਜਾਂ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਅੱਜ ਦੀ ਸੱਤਵੇਂ ਨੰਬਰ ਤੇ ਤੁਹਾਡੇ ਵਾਸਤੇ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਹੰਡਾਈ ਵਾਲਿਆਂ ਦੀ ਗੱਡੀ ਲੈ ਕੇ ਪਹੁੰਚੇ ਹਾਂ ਜੀ। ਆਈ ਦਸ ਦਿੱਲੀ ਨੰਬਰ ਹੈ ਜੀ। ਮਾਡਲ ਹੈ ਗੱਡੀ ਦਾ ਦੋ ਹਜ਼ਾਰ ਦਸ, ਐਨ ਓ ਸੀ ਸੰਗਰੂਰ ਦੀ ਮਿਲ ਜੂਗੀ। ਚਲਾਵੇ ਦੀ ਗੱਡੀ ਸੋਹਣੀ ਹੈ ਜੀ, ਰੰਗ ਪੇਂਟ ਦੀ ਓਰੀਜਨਲ ਹੈ। ਇੰਟੀਰੀਅਰ ਬਹੁਤ ਵਧੀਆ ਜੀ, ਪਾਵਰ ਸਟੀਅਰਿੰਗ ਹੈ, ਪਾਵਰ ਵਿੰਡੋ ਹੈ, ਅਲਾਏ ਗੱਡੀ ਨੂੰ ਲੱਗੇ ਹੋਏ ਨੇ ਜੀ। ਸਾਫ਼ ਹੈ ਬਿਲਕੁਲ ਜੀ, ਘੱਟ ਸਕ੍ਰੈਚ ਨੇ ਜੀ, ਡੈਂਟ ਵਗੈਰਾ ਬਹੁਤ ਜ਼ਿਆਦਾ ਘੱਟ ਨੇ, ਕਿਤੇ ਕਿਤੇ ਮਾੜੇ ਮੋਟੇ ਹੋਣਗੇ ਜੀ, ਬਾਕੀ ਗੱਡੀ ਬਿਲਕੁਲ ਸਾਫ਼ ਪਈ ਹੈ। ਏਸੀ, ਹੀਟਰ, ਇੰਜਨ ਗੇਅਰ ਬਿਲਕੁਲ ਓਕੇ ਹੈ ਜੀ, ਬਿਲਕੁਲ ਓਰੀਜਨਲ ਕਾਰ ਹੈ। ਮਾਲਕਾਂ ਨੇ ਡਿਮਾਂਡ ਕੀਤੀ ਹੈ ਸਿਰਫ ਪਚੱਤਰ ਹਜ਼ਾਰ ਰੁਪਈਆ। ਤੇ ਕੋਈ ਵੀ ਵੀਰ ਭਰਾ ਗੱਡੀ ਲੈਣਾ ਚਾਹੁੰਦਾ ਹੈ, ਸਕਰੀਨ ਤੇ ਮਾਲਕ ਵੀਰਾਂ ਦਾ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਓ ਜੀ, ਉਨਾਸੀ ਸੱਤ ਸੌ ਸੈਂਤੀ ਚੌਦਾਂ ਜ਼ੀਰੋ ਪਚੱਤਰ। ਇਸ ਨੰਬਰ ਤੇ ਸਿੱਧੀ ਤੁਸੀਂ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਗੱਡੀ ਪਰਚੇਜ ਕਰ ਸਕਦੇ ਹੋ ਜੀ। ਅੱਜ ਦੀ ਲਾਸਟ ਗੱਡੀ ਤੁਹਾਡੇ ਵਾਸਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ ਮਰੂਤੀ ਕਾਰ, ਮਾਡਲ ਹੈ ਦੋ ਹਜ਼ਾਰ ਛੇ, ਸੈਕੰਡ ਓਨਰ ਹੈ ਤੇ ਗੱਡੀ ਦੀ ਪਾਸਿੰਗ ਮਿਲ ਜਾਣੀ ਹੈ ਦੋ ਹਜ਼ਾਰ ਛੱਬੀ ਤੱਕ, ਜ਼ੀਰੋ ਟੂ ਇੰਜਨ ਹੈ।
ਏਸੀ ਵਧੀਆ ਚੱਲਦਾ ਕਾਰ ਦੇ ਵਿੱਚ ਜੀ, ਇੰਟੀਰੀਅਰ ਵੀ ਠੀਕ ਹੈ ਤੇ ਬਿਲਕੁਲ ਓਰੀਜਨਲ ਕਾਰ ਹੈ, ਅਲਾਏ ਲੱਗੇ ਹੋਏ ਨੇ। ਪੰਜਾਬ ਨੰਬਰ ਦੀ ਕਾਰ ਹੈ ਤੇ ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਜੀ। ਤੇ ਮਾਲਕਾਂ ਨੇ ਸਿਰਫ ਡਿਮਾਂਡ ਕੀਤੀ ਹੈ ਗੱਡੀ ਦੀ ਸੱਤਰ ਹਜ਼ਾਰ ਰੁਪਈਆ। ਜੇ ਕਿਸੇ ਨੇ ਕੋਈ ਫੈਮਿਲੀ ਕਾਰ ਲੈਣੀ ਹੋਵੇ ਵਧੀਆ ਏਸੀ ਵਾਲੀ, ਤੇ ਬਹੁਤ ਵਧੀਆ ਕੰਡੀਸ਼ਨ ਦੀ ਕਾਰ ਹੈ ਜੀ। ਤੇ ਮਾਲਕਾਂ ਦਾ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਤੁਸੀਂ ਨੋਟ ਕਰ ਲਓ, ਅਠਾਸੀ ਚਾਰ ਸੌ ਬਹੱਤਰ ਅਠਾਨਵੇਂ ਅੱਠ ਸੌ ਚਾਰ। ਇਸ ਨੰਬਰ ਤੇ ਸਿੱਧੀ ਤੁਸੀਂ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਗੱਡੀ ਪਰਚੇਜ ਕਰ ਸਕਦੇ ਹੋ ਜੀ। ਇਹ ਅੱਜ ਦੀਆਂ ਗੱਡੀਆਂ ਅਲੱਗ-ਅਲੱਗ ਥਾਵਾਂ ਤੋਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਸੀ। ਕਿੱਦਾਂ ਦੀ ਵੀਡੀਓ ਲੱਗੀ, ਇੱਕ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ subscribe ਕਰੋ, ਲਾਈਕ ਐਂਡ ਵੀਡੀਓ ਨੂੰ ਸ਼ੇਅਰ ਕਰ ਦਿਓ। ਸਾਡੇ ਚੈਨਲ ਨੂੰ ਫੋਲੋ ਕਰੋ ਤਾਂ ਜੋ ਹਰੇਕ ਬਜਟ ਦੇ ਵਿੱਚ ਤੁਹਾਡੇ ਮੁਤਾਬਕ ਤੁਹਾਡੇ ਮਨਪਸੰਦ ਦੀ ਕਾਰ ਤੁਹਾਨੂੰ ਮਿਲ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।